ਹੈਲੋ, ਸਾਰਿਆਂ ਨੂੰ Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮੈਂ ਕੱਲ੍ਹ ਤੁਹਾਨੂੰ ਸਾਉਣ ਦੀਆਂ ਕੁਝ ਬੋਲੀਆਂ ਦੱਸੀਆਂ ਸੀ, ਪਾਈਆਂ ਸੀ ਵੀਡੀਓ 'ਚ, ਤੇ ਮੇਰੀਆਂ ਭੈਣਾਂ ਦਾ, ਮੇਰੀਆਂ ਬੱਚੀਆਂ ਦਾ ਫੋਨ ਆਇਆ ਕਿ ਤੁਸੀਂ ਛੋਟੀਆਂ ਛੋਟੀਆਂ ਬੋਲੀਆਂ ਤੇ ਚਾਹੇ ਸਾਉਣ ਤੇ ਨਾ ਹੋਣ ਤੇ ਉਹ ਪਾਓ, ਸਾਨੂੰ ਯਾਦ ਨਹੀਂ ਹੁੰਦੀਆਂ, ਸੌਖੀਆਂ ਸੌਖੀਆਂ ਬੋਲੀਆਂ ਪਾਓ। ਚਲੋ, ਮੈਂ ਅੱਜ ਕੋਸ਼ਿਸ਼ ਕਰਦੀ ਹਾਂ ਕੋਈ ਹੋਰ ਬੋਲੀਆਂ ਯਾਦ ਕਰਕੇ ਤੇ ਪਾਉਣ ਦੀ, ਕਿਉਂਕਿ ਬੱਚੀਆਂ ਨੇ ਤੀਆਂ ਦੇ ਗਿੱਧੇ ਵਿੱਚ ਨੱਚਣਾ ਵੀ ਹੁੰਦਾ ਤੇ ਬੋਲੀਆਂ ਵੀ ਪਾਉਣੀਆਂ ਹੁੰਦੀਆਂ, ਉਹਨਾਂ ਨੂੰ ਸੌਖੀਆਂ ਸੌਖੀਆਂ ਬੋਲੀਆਂ ਚਾਹੀਦੀਆਂ। ਧਾਈਆਂ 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 ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ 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 ਅੱਜ ਘਰ ਬਾਬਲ ਦੇ। ਚੂਰੀ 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 ਅੱਜ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਅੱਜ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਅੱਜ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਅੱਜ ਦਿਨ ਸ਼ਗਨਾਂ ਦਾ, ਨੱਚ ਨੱਚ ਹੋ ਜਾ ਦੂਰੀ ਅੱਜ ਦਿਨ ਸ਼ਗਨਾਂ ਦਾ, ਨੱਚ ਨੱਚ ਹੋ ਜਾ ਦੂਰੀ ਅੱਜ ਦਿਨ ਸ਼ਗਨਾਂ ਦਾ। ਪੋਣੇ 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 ਅੱਜ ਰੋਜ਼ ਰੋਜ਼ ਨਹੀਂ ਆਉਣੇ ਦਿਨ ਸ਼ਗਨਾਂ ਦੇ, ਪੋਣੇ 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 ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣੇ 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 ਦਿਨ ਸ਼ਗਨਾਂ ਦੇ। ਨੀ ਹਰਾ ਪੋਣਾ ਨੀ ਪੀਲਾ ਪੋਣਾ, ਨੀ ਹਰਾ ਪੋਣਾ ਨੀ ਹਰਾ ਪੋਣਾ, ਮੇਰੇ ਬਾਪ ਦਾ ਜਵਾਈ ਨੀ ਕਿੰਨਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਕਿੰਨਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਕਿੰਨਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਕਿੰਨਾ ਸੋਹਣਾ।
ਨੀ ਹਰਾ ਗਜਰਾ, ਨੀ ਪੀਲਾ ਗਜਰਾ, ਨੀ ਹਰਾ ਗਜਰਾ, ਨੀ ਪੀਲਾ ਗਜਰਾ, ਮੇਰੇ ਬਾਪ ਦਾ ਜਵਾਈ ਨੀ ਕਿੰਨਾ ਖਚਰਾ, ਮੇਰੇ ਬਾਪ ਦਾ ਜਵਾਈ ਨੀ ਕਿੰਨਾ ਖਚਰਾ, ਓ ਮੇਰੇ ਬਾਪ ਦਾ ਜਵਾਈ ਨੀ ਕਿੰਨਾ ਖਚਰਾ, ਮੇਰੇ ਬਾਪ ਦਾ ਜਵਾਈ ਨੀ ਕਿੰਨਾ ਖਚਰਾ, ਮੇਰੇ ਬਾਪ ਦਾ ਜਵਾਈ ਨੀ ਕਿੰਨਾ ਖਚਰਾ। ਵੀਰ ਘਰ ਪੁੱਤ ਜੰਮਿਆ, ਬਾਬਲ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਬਾਬਲ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਬਾਬਲ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਬਾਬਲ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਚੰਦ ਚੜ੍ਹਿਆ ਬਾਪ ਦੇ ਖੇੜੇ। ਵੀਰ ਘਰ ਪੁੱਤ ਜੰਮਿਆ, ਚੰਦ ਚੜ੍ਹਿਆ ਬਾਪ ਦੇ ਖੇੜੇ। ਵੀਰ ਘਰ ਪੁੱਤ ਜੰਮਿਆ, ਚੰਦ ਚੜ੍ਹਿਆ ਬਾਪ ਦੇ ਖੇੜੇ। ਵੀਰ ਘਰ ਪੁੱਤ ਜੰਮਿਆ, ਚੰਨ ਚੜ੍ਹਿਆ ਬਾਪ ਦੇ ਖੇੜੇ। ਕਿੱਕਰਾਂ ਵੀ ਲੰਘ ਗਈਆਂ, ਬੇਰੀਆਂ ਵੀ ਲੰਘ ਗਈਆਂ, ਕਿੱਕਰਾਂ ਵੀ ਲੰਘ ਗਈਆਂ, ਬੇਰੀਆਂ ਵੀ ਲੰਘ ਗਈਆਂ, ਲੰਘਣੇ ਨੂੰ ਰਹਿ ਗਏ ਤੂਤ ਜਦ ਮੇਰੀ ਸੱਸ ਮਰ ਗਈ। ਲੰਮੀ ਮਾਰਾਂ ਕੂਕ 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 ਜਦ ਮੇਰੀ ਸੱਸ ਮਰ ਗਈ। ਵੀਰ ਘਰ ਪੁੱਤ ਜੰਮਿਆ, ਬਾਬਲ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਬਾਬਲ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਬਾਬਲ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਬਾਬਲ ਮੱਝੀਆਂ ਦੇ ਸੰਗਲ ਫੜਾਵੇ। ਤੇਰੇ ਜਿਹੇ ਨੂੰ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਮਿਲਦਾ ਨਾ ਮੇਲ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਦੇ ਵਿੱਚ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ।
ਇਹ ਥੋੜ੍ਹੀਆਂ ਜਿਹੀਆਂ ਛੋਟੀਆਂ ਬੋਲੀਆਂ ਸੀਗੀਆਂ, ਮੈਨੂੰ ਲੱਗਦਾ ਤੁਸੀਂ ਜ਼ਰੂਰ, ਤੁਹਾਨੂੰ ਯਾਦ ਹੋ ਜਾਣਗੀਆਂ ਔਰ ਸੌਖੀਆਂ ਸੌਖੀਆਂ ਜਿੰਨੀਆਂ ਕੁ ਮੈਨੂੰ ਯਾਦ ਹੈਗੀਆਂ ਸੀ, ਉਹ ਸੁਣਾ ਦਿੱਤੀਆਂ। ਫਿਰ ਕੁਛ ਲੰਮੀਆਂ ਬੋਲੀਆਂ ਲੈ ਕੇ ਹਾਜ਼ਰ ਹੋਊਂਗੀ ਤੇ ਸਬਸਕ੍ਰਾਈਬ ਕਰ ਲਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ। ਓਕੇ, ਰਾਜੀ ਖੁਸ਼ੀ ਰਹੋ, ਤੀਆਂ ਦਾ ਤਿਉਹਾਰ।